AP Refinery ਦੇ Director ਭੁਵਨ ਗੋਇਲ ਜੀ ਸਾਡੇ ਨਾਲ ਨੇ। ਤੇ ਭੁਵਨ ਜੀ, ਕੀ ਕਾਰਨ ਬਣਿਆ, ਕੀ ਹਾਦਸਾ ਹੋਇਆ ਹੈ? ਇੰਨੀ ਭਿਆਨਕ ਅੱਗ ਜਿਹੜੀਆਂ ਤੁਸੀਂ ਦੇਖੀਆਂ ਵੀ ਹਨਾ, ਜਾਨੀ ਮਾਲੀ ਨੁਕਸਾਨ ਤੋਂ ਪਹਿਲਾਂ ਤਾਂ ਮੈਨੂੰ ਇਹ ਦੱਸੋ ਵੀ ਜਾਨੀ ਮਾਲੀ ਨੁਕਸਾਨ ਤੋਂ ਕੋਈ ਬਚਤ ਹੋ ਗਈ?
ਦੇਖੋ ਜੀ, ਅਸੀਂ ਅੱਜ ਬੜਾ ਅਨਫੋਰਚੂਨੇਟ, ਮੰਦਭਾਗਾ ਵਾਕਾ ਹੋਇਆ। ਸਾਡੇ ਪਲਾਂਟ ਵਿੱਚ ਅਸੀਂ ਬੜੀ ਮਿਹਨਤ ਦੇ ਨਾਲ ਆਸ-ਪਾਸ ਦੇ ਇਲਾਕੇ ਦੇ ਵਿੱਚ ਪਰਾਲੀ ਇਕੱਠੀ ਕੀਤੀ ਸੀਗੀ ਤੇ ਪਰਾਲੀ ਨੂੰ ਅੱਜ ਅੱਗ ਲੱਗ ਗਈ। ਅੱਗ ਲੱਗਣ ਦੇ ਦੌਰਾਨ ਹਵਾ ਦਾ ਵਹਾਅ ਇੰਨਾ ਤੇਜ਼ ਸੀ ਕਿ ਨਾਲ ਦੇ ਚੱਕਿਆਂ ਨੂੰ ਅੱਗ ਫੜਦੀ ਫੜਦੀ ਅੱਗੇ ਵਧੀ ਗਈ, ਵਧੀ ਗਈ। ਰੱਬ ਦੀ ਸ਼ੁਕਰ ਹੈ ਜੀ ਕਿ ਕੋਈ ਵੀ ਜਾਨੀ ਨੁਕਸਾਨ ਤੋਂ ਬਚਤ ਰਹੀ। ਜਿੰਨਾ ਸਾਡੇ ਅੰਦਰ ਇੰਤਜ਼ਾਮ ਸੀਗਾ, ਸਾਡੇ ਟਰਾਲੀਆਂ ਕੁਝ ਅੱਗੇ ਨਾਲ ਲੋਡ ਕਰਕੇ ਖੜੀਆਂ ਸੀ, ਕੁਝ ਲੇਬਰ ਦੇ ਬੰਦੇ ਜਿਹੜੇ ਆਸ-ਪਾਸ ਕੰਮ ਕਰ ਰਹੇ ਸੀ, ਸਾਰਿਆਂ ਨੂੰ ਬਾਹਰ ਕੱਢਿਆ ਗਿਆ, ਸਾਰੀਆਂ ਟਰਾਲੀਆਂ ਉੱਥੋਂ ਸ਼ਿਫਟ ਕੀਤੀਆਂ ਗਈਆਂ। ਇਹ ਵੀ ਸ਼ੁਕਰ ਹੈ ਜੀ ਨਾਲ ਹੀ ਕਿ ਉਸ ਟਾਈਮ ਤੇ ਜੋ ਉਹ ਬੋਇਲਰ ਸੈਕਸ਼ਨ ਹੈ, ਉਹ ਚਾਲੂ ਹਾਲਤ 'ਚ ਨਹੀਂ ਸੀਗਾ, ਨਹੀਂ ਤਾਂ ਕੋਈ ਵੀ ਨੁਕਸਾਨ ਵੱਧ ਹੋ ਸਕਦਾ ਸੀਗਾ ਜਾਨੀ ਮਾਲੀ। ਮਾਲੀ ਨੁਕਸਾਨ ਦਾ ਜੋ ਪੱਧਰ ਹੈ, ਉਹ 1 ਜਾਂ 2 ਦਿਨ ਲੱਗਣਗੇ ਜੀ ਹਲੇ ਚੈੱਕ ਕਰਨ ਨੂੰ ਕਿ ਅੱਗ ਬੁਝੇ ਤੇ ਬਿਲਡਿੰਗ ਨੂੰ, ਸ਼ੈੱਡ ਨੂੰ ਕੀ ਨੁਕਸਾਨ ਹੈ, ਉਸ ਤੋਂ ਪਤਾ ਲੱਗੇਗਾ। ਪਰ ਇੰਨੀ ਸ਼ੁਕਰ ਹੈ ਜੀ ਕਿ ਜਾਨੀ ਨੁਕਸਾਨ ਕੋਈ ਨਹੀਂ, ਪਲਾਂਟ ਦੀ ਸਾਰੇ ਦੀ ਬਚਤ ਹੈ, ਸਿਰਫ ਪਰਾਲੀ ਦਾ ਨੁਕਸਾਨ ਹੈ, ਜੋ ਰੱਬ ਨੂੰ ਮਨਜ਼ੂਰ ਹੈ ਜੀ, ਉਸ ਦੇ ਅੱਗੇ ਕਿਸੇ ਸਾਰੇ ਬੇਬਸ ਹੈ।
ਇਹ ਅੱਗ ਲੱਗਣ ਦਾ ਕੋਈ ਕਾਰਨ ਸਾਹਮਣੇ ਆਇਆ ਜੀ?
ਇਹਦੇ ਵਿੱਚ ਜੀ ਕਿਤੋਂ ਨਾ ਕਿਤੋਂ ਸਪਾਰਕ ਜਨਰੇਟ ਹੋਈ ਹੈ। ਅਲੱਗ-ਅਲੱਗ ਗੱਲਾਂ ਕਰ ਰਹੇ ਨੇ, ਕੋਈ ਕਹਿ ਰਿਹਾ ਜੀ ਕਿਸੇ ਨੇ ਕੁਝ ਖਾ ਪੀ ਕੇ ਨਾ ਰੱਖਤਾ ਹੋਵੇ, ਕੋਈ ਕਹਿੰਦੇ ਬਿਜਲੀ ਤਾਰਾਂ ਤੋਂ ਨਾ ਹੋ ਗਈ ਹੋਵੇ, ਕੋਈ ਕਹਿ ਰਿਹਾ ਕਿ ਆਪਣੇ ਆਪ ਨਾਲ ਅੱਗ ਜਨਰੇਟ ਹੋ ਗਈ ਹੋਵੇ। ਐਗਜ਼ੈਕਟ ਰੀਜ਼ਨ ਕੱਲ੍ਹ ਤੱਕ ਜਾ ਕੇ ਹੋਰ ਦੇਖਦੇ ਹਾਂ, ਪਤਾ ਲੱਗੇਗਾ ਜੀ। ਪਰ ਫਿਲਹਾਲ ਸਾਡੇ ਸਾਰਿਆਂ ਦਾ ਧਿਆਨ ਇਹ ਅੱਗ ਨੂੰ ਕੰਟਰੋਲ ਕਰਨ ਤੇ ਹੈ।
ਬਹੁਤ ਸਾਰੇ ਜਗਰਾਵਾਂ ਦੇ ਲੋਕ ਆਸ-ਪਾਸ ਦੇ ਜਿਹੜੇ ਤੁਹਾਨੂੰ ਪਿਆਰ ਕਰਨ ਵਾਲੇ ਆ, ਫੈਕਟਰੀ ਦੇ ਨਾਲ ਜੁੜੇ ਹੋਏ ਨੇ, ਬਹੁਤ ਸਾਰੇ ਲੋਕਾਂ ਦੇ ਫੋਨ ਆਉਂਦੇ ਆ ਵੀ ਦੱਸੋ ਸਾਨੂੰ ਕੀ ਹੋਇਆ, ਉਹਨਾਂ ਨੂੰ ਜ਼ਰੂਰ ਦੋ ਸ਼ਬਦ ਬੋਲ ਦਿਓ ਜੀ।
ਸਾਰੇ ਸ਼ੁਭ ਚਿੰਤਕਾਂ ਨੂੰ ਜੀ ਇੱਕੋ ਇੱਕ ਸੰਦੇਸ਼ ਹੈ ਕਿ ਰੱਬ ਦੀ ਬਹੁਤ ਮਿਹਰ ਰਹੀ ਹੈ। ਪਰਾਲੀ ਦਾ ਨੁਕਸਾਨ ਹੈ ਜੀ, ਕੋਈ ਗੱਲ ਨਹੀਂ, ਰਿਕਵਰ ਹੋ ਜਾਏਗਾ। ਜੇ ਕਿਸੇ ਦਾ ਜਾਨੀ ਨੁਕਸਾਨ ਹੋ ਜਾਏ, ਜੇ ਪਲਾਂਟ ਵਿੱਚ ਨੁਕਸਾਨ ਹੋ ਜਾਏ, ਉਹਦੀ ਭਰਪਾਈ ਨਹੀਂ ਹੁੰਦੀ। ਤੇ ਤੁਹਾਡੇ ਸਭ ਦੀ ਸ਼ੁਭ ਇੱਛਾਵਾਂ ਦੇ ਨਾਲ ਸਾਰੀ ਸਥਿਤੀ ਇਸ ਸਮੇਂ ਕੰਟਰੋਲ 'ਚ ਹੈ, ਕਾਬੂ 'ਚ ਹੈ। ਕੱਲ੍ਹ ਤੱਕ ਇਸ ਨੂੰ 0-0 ਕੰਟਰੋਲ ਕਰ ਦਿੱਤਾ ਜਾਵੇਗਾ। ਬਹੁਤ ਬਹੁਤ ਧੰਨਵਾਦ।